ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ G STAR TV ਤੋਂ ਕਿਰਪਾਲ ਸਿੰਘ, ਤੇ ਅੱਜ ਸਾਡੇ ਵਿੱਚ ਨਿਹੰਗ ਫੌਜਾਂ ਸਿੰਘਾਂ ਜਿਹੜੀਆਂ ਹੈਗੀਆਂ ਉਰੇ ਪਹੁੰਚੇ ਆ ਪਿੰਡ ਡੇਕ ਵਾਲੇ ਦੇ ਵਿੱਚ, ਤੇ ਆਪਾਂ ਅੱਜ ਗੱਲਬਾਤ ਕਰਾਂਗੇ ਵੀ ਕਿਵੇਂ ਉਹਨਾਂ ਦਾ ਆਣਾ ਹੋਇਆ। ਪਹਿਲਾਂ ਤਾਂ ਜੀ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਾਬਾ ਜੀ, ਅੱਜ ਤੁਹਾਡਾ ਕਿਵੇਂ ਇਸ ਡੇਕ ਵਾਲੇ ਪਿੰਡ ਦੇ ਵਿੱਚ ਪਹੁੰਚਣਾ ਹੋਇਆ ਜੀ?
ਵੀਰ ਜੀ, ਅੱਜ ਤੁਹਾਨੂੰ ਪਤਾ ਹੀ ਹੈ, ਜਿਵੇਂ ਕੌਮੀ ਇਨਸਾਫ ਮੋਰਚੇ ਤੋਂ ਇੱਕ ਐਲਾਨ ਕੀਤਾ ਗਿਆ ਸੀ ਵੀਹ ਜਨਵਰੀ ਵੀਹ ਸੌ ਚੌਵੀ ਅੱਜ ਦਾ ਦਿਨ ਜਿਹੜੇ ਟੋਲ ਫ੍ਰੀ ਕੀਤੇ ਜਾਣਗੇ, ਉਹਦੇ ਵਿੱਚ ਆਪਾਂ ਸੋਲਖੀਆਂ ਟੋਲ ਤੇ ਆਏ ਸੀ, ਉੱਥੇ ਫ੍ਰੀ ਕੀਤੇ ਆ ਜਿਹੜੇ, ਉੱਥੇ ਆ ਕੇ ਆਪਾਂ ਆਪਣੀ ਜਿਹੜੀ ਪ੍ਰਦਰਸ਼ਨ ਕੀਤਾ ਸੀ। ਉਹਦੇ ਨਾਲ ਹੀ ਤੁਹਾਨੂੰ ਪਤਾ ਸੋਲਖੀਆਂ ਦੇ ਲਾਗੇ ਪੈਂਦਾ ਪਿੰਡ ਡੇਕਵਾਲਾ, ਭਾਈ ਜਗਤਾਰ ਸਿੰਘ ਹਵਾਰਾ ਜਿਹੜੇ ਯੋਧੇ ਆਪਣੇ, ਤੇ ਉਹਨਾਂ ਦੀ ਭਤੀਜੀ ਦਾ ਆਨੰਦ ਕਾਰਜ ਅਮਨਦੀਪ ਕੌਰ ਜੀ ਦਾ, ਤੇ ਆਪਾਂ ਉਸ ਕਰਕੇ ਵਧਾਈ ਦੇਣ ਆਏ ਸੀ ਜੀ ਪਰਿਵਾਰ ਨੂੰ ਜੀ।
ਤੇ ਉਹਦੇ ਇਲਾਵਾ ਜਿਹੜੀ ਆਪਾਂ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਪੂਰੀ ਹੋ ਚੁੱਕੀ ਹੈ, ਸਰਕਾਰ ਸਾਡੇ ਜੇ ਆਪਾਂ ਗੱਲ ਕਰੀਏ ਸੱਚੇ ਸੌਦੇ ਸਾਧ ਦੀ ਜੇ ਆਪਾਂ ਗੱਲ ਕਰੀਏ, ਉਹਨਾਂ ਨੂੰ ਕਿੰਨੀ ਵਾਰ ਪੜੋਲ ਮਿਲ ਚੁੱਕੀ ਹੈ। ਆਪਾਂ ਸਿੰਘਾਂ ਨੂੰ ਜਿਹੜੀ ਹੈ, ਜਿਹੜੇ ਸਾਡੇ ਸਿੰਘ ਉਹਨਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਉਹਨਾਂ ਨੂੰ ਤੁਹਾਡੇ ਵੱਲੋਂ ਤੁਹਾਡੇ ਕੀ ਜਿਹੜਾ ਤੁਹਾਡੇ ਜਥੇ ਵੱਲੋਂ ਕੀ ਸੋਚਣਾ ਜਿਹੜਾ ਵੀ ਉਹਨਾਂ ਨੂੰ ਕਿਉਂ ਨਹੀਂ ਰਿਹਾਈ ਕੀਤੀ ਜਾਂਦੀ?
ਵੀਰ ਜੀ, ਜਿਹਦੀ ਗੱਲ ਤੁਸੀਂ ਝੂਠੇ ਸੌਦੇ ਦੀ ਕੀਤੀ ਹੈ, ਇਹ ਤਾਂ ਝੂਠ ਹੈ। ਝੂਠ ਨੂੰ ਤਾਂ ਪਰੋਲਾਂ ਮਿਲਣਗੀਆਂ, ਸੱਚ ਨੂੰ ਨਹੀਂ ਦਿੱਤੀਆਂ ਜਾ ਰਹੀਆਂ, ਹਨਾ। ਇਹ ਜਿਹੜੇ ਜਥੇਦਾਰ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ ਆਦਿਕ ਜਿਹੜੇ ਡਿਬਰੂਗੜ੍ਹ ਵੀ ਬੈਠੇ ਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਆਦਿਕ, ਇਹ ਸਾਰੇ ਸੱਚੇ ਨੇ। ਸੱਚ ਨੂੰ ਪਰੋਲ ਨਹੀਂ ਦਿੱਤੀ ਜਾ ਰਹੀ, ਸੱਚ ਨੂੰ ਡੱਕਿਆ ਹੀ ਜਾਂਦਾ ਜੀ। ਪਰ ਜਿੰਨਾ ਮਰਜ਼ੀ ਡੱਕ ਲੈਣ ਵੀਰ ਜੀ, ਅੱਜ ਨਹੀਂ ਤੇ ਕੱਲ ਜੇਲਾਂ ਪਾੜ ਕੇ ਸਿੰਘ ਬਾਹਰ ਆ ਜਾਣਗੇ। ਸੱਚ ਦਬਾਇਆ ਨਹੀਂ, ਦਬਦਾ ਨਹੀਂ ਮਿੱਤਰਾ ਇਹ ਜੀ।
ਤੇ ਇੱਕ ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਸੀ ਵੀ ਆਪਾਂ ਜਿਹੜੀ ਆ ਜਥੇਬੰਦੀ ਵੱਲੋਂ ਇੱਕ ਟਰੱਕਾਂ ਭਾਈਆਂ ਨਾਲ ਵੀ ਜਿਹੜੇ ਜਿਹੜਾ ਧੱਕਾ ਹੋ ਰਿਹਾ ਹੈ ਵੀ ਜੇ ਐਕਸੀਡੈਂਟ ਹੁੰਦੇ ਆ, ਆਪਾਂ ਵੀ ਗੱਡੀ ਚਲਾਉਂਦੇ, ਤੁਸੀਂ ਵੀ ਗੱਡੀਆਂ ਚਲਾਉਂਦੇ ਆ, ਇੱਕ ਇਹ ਵੀ ਵੱਡੇ ਸਰਕਾਰ ਦਾ ਵੱਡਾ ਜੇ ਆਪਾਂ ਕਹੀਏ ਵੀ ਨਾਕਾਮੀ ਦਾ ਜਿਹੜਾ ਸਬੂਤ ਹੈ। ਜੇ ਆਮ ਗੱਡੀ ਦੇ ਨਾਲ ਜੇ ਬੰਦਾ ਕੋਈ ਮਰਦਾ ਤਾਂ ਉਹਨੂੰ ਸੱਤ ਸਾਲ ਦੀ ਸਜ਼ਾ ਤੇ ਦਸ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਜਿਹੜਾ ਜੁਰਮਾਨਾ ਹੈ। ਤੇ ਸੈਂਟਰ ਸਰਕਾਰ ਦੇ ਪੰਜਾਬ ਸਰਕਾਰ ਦੀ ਹੈ ਕਿਵੇਂ ਜਿਹੜੀਆਂ ਨਾਕਾਮੀਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਤਾਂ ਵੀਰ ਜੀ ਰਲ ਮਿਲ ਕੇ ਜੁੰਡਲੀ ਸਰਕਾਰ ਆ ਜੀ। bhagwant mann ਬਿਲਕੁਲ ਜਿਹੜਾ ਪਿੱਠੂ ਬਣਿਆ ਹੋਇਆ ਅਮਿਤ ਸ਼ਾਹ ਦਾ, ਮੋਦੀ ਦਾ, ਤੇ ਜਿਹੜੇ ਦੀਪ ਸਿੱਧੂ ਦੇ ਬੋਲ ਨੇ ਉਹ ਸੱਚ ਹੋ ਰਹੇ ਨੇ ਵੀ ਇਹ ਬਿਉਂਸੋ ਦੀ ਇਹਦੀ ਹਨਾ ਰੂਹ ਵੜ ਗਈ ਇਹਦੇ ਅੰਦਰ ਤੇ ਕੰਮ ਉਹੀ ਕਰ ਰਿਹਾ। ਪਹਿਲਾਂ ਸੀਗਾ bhagwant mann ਸਾਡਾ, ਪਰ ਅੱਜ ਨਹੀਂ ਹੁਣ ਰਿਹਾ ਇਹ। ਤੇ ਪਰ ਸਟਿਲ ਆਪਾਂ ਤੇ ਇਹੀ ਮੰਗ ਕਰਦੇ ਹਾਂ ਵੀ ਰਲ ਮਿਲ ਕੇ ਜਿਹੜਾ ਵੀ ਹੈ ਤੁਸੀਂ ਸਾਡੇ ਬੰਦਿਆਂ ਦੀ ਪਰੋਲ ਦਿਓ। ਪਰੋਲ ਦਾ ਕੀ ਮਤਲਬ ਹੁੰਦਾ ਵੀਰ ਜੀ? ਵੀ ਜਿਹੜੇ ਬੰਦੇ ਇੰਨੇ ਇੰਨੇ ਲੰਬੇ ਸਮੇਂ ਤੋਂ ਚੱਲ ਰਹੇ ਨੇ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ, ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ ਕਿ ਚਾਲੀ ਦਿਨ ਪੰਜਾਹ ਦਿਨ ਉਹ ਆਪਣੇ ਘਰਾਂ ਦੇ ਵਿੱਚ ਰਹਿਣ ਤੇ ਉਹਨਾਂ ਦਾ ਪਤਾ ਲੱਗ ਜਾਏਗਾ ਕਿ ਪੋਜ਼ਿਟਿਵ ਹੈ ਕਿ ਨੈਗੇਟਿਵ ਹੈ। ਅਸੀਂ ਚਾਹੁੰਦੇ ਹਾਂ ਰਾਮ ਰਹੀਮ ਨੂੰ ਦੇ ਰਹੇ ਹੋ, ਸਾਡਾ ਕੋਈ ਮੈਟਰ ਨਹੀਂ, ਉਹਨੂੰ ਵੀ ਦਿਓ, ਪਰ ਜਿੱਥੇ ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਜਗਤਾਰ ਸਿੰਘ ਹਵਾਰਾ, ਇਹਨਾਂ ਨੂੰ ਵੀ ਪਰੋਲ ਦੇ ਕੇ ਜੀਣ ਦਾ ਇੱਕ ਮੌਕਾ ਦੇਣਾ ਚਾਹੀਦਾ। ਉਹ ਵੀ ਪਰਿਵਾਰਾਂ ਦੇ ਵਿੱਚ ਆ ਕੇ ਚਾਲੀ ਪੰਜਾਹ ਦਿਨ ਬੈਠਣ ਤੇ ਫਿਰ ਪੋਜ਼ਿਟਿਵ ਤੇ ਨੈਗੇਟਿਵ ਆਪੇ ਸਾਰਾ ਕੁਝ ਸਾਹਮਣੇ ਆ ਹੀ ਜਾਣਾ ਜੀ।
ਜੀ। ਸੋ ਆਪਾਂ ਇੱਕ ਆਪਾਂ ਵਧਾਈਆਂ ਵੀ ਦੇਣ ਆਏ ਸੀ ਤੇ ਪਰਿਵਾਰ ਨਾਲ ਰਾਬਤਾ ਵੀ ਕਾਇਮ ਕਰਨ ਆਏ ਸੀ ਵੀ ਜਿੱਥੇ ਜਿੱਥੇ ਅਗਰ ਜਿੱਥੇ ਭਾਈ ਜਗਤਾਰ ਸਿੰਘ ਹਵਾਰੇ ਦੀ, ਜਗਤਾਰ ਸਿੰਘ ਤਾਰੇ ਦੀ, ਉਹ ਪਰਿਵਾਰਾਂ ਦੀ ਵੀ ਉੱਥੇ ਉਨੀ ਹੀ ਘਾਲਣਾ ਆ ਜਿੰਨੀ ਉਹ ਸੂਰਬੀਰ ਯੋਧਿਆਂ ਦੀ ਹੈ। ਆਪਾਂ ਵਧਾਈ ਵੀ ਦੇਣ ਆਏ ਆ ਤੇ ਛੱਬੀ ਜਨਵਰੀ ਦਾ ਇੱਕ ਪ੍ਰੋਗਰਾਮ ਜਿਹੜਾ ਮੋਰਚੇ ਤੇ ਖਾ ਖਾਲਸਾ ਪਰੇਡ ਦੇ ਨਾਮ ਤੇ ਆਪਾਂ ਹੈਗਾ ਜਾਂ ਉਹਦੀ ਵੀ ਆਪਾਂ ਇਹਨਾਂ ਨੂੰ ਆਪਾਂ ਦੇਣ ਆਏ ਸੀ ਸੱਦਾ ਪੱਤਰ ਕਿ ਭਾਈ ਤੁਸੀਂ ਵੀ ਸਾਰੇ ਵੱਡੀ ਗਿਣਤੀ 'ਚ ਉੱਥੇ ਪਹੁੰਚੋ।
ਤੇ ਛੱਬੀ ਤਰੀਕ ਦਾ ਤੁਸੀਂ ਕਿੱਥੇ ਜਿਹੜਾ ਸਮਾਗਮ ਦੇਖਿਆ? ਜਿਹੜੇ ਸਾਡੇ ਦਰਸ਼ਕ ਵੀਰ ਵੀ ਜੋ ਇੱਥੇ ਪਹੁੰਚਣਾ ਚਾਹੁੰਦੇ ਤਾਂ ਤੁਹਾਡਾ ਕਿਵੇਂ ਸਮਾਗਮ ਜਿਹੜਾ?
ਜੀ, ਛੱਬੀ ਜਨਵਰੀ ਦਾ ਵੀਰ ਜੀ ਇੱਕ ਤਾਂ ਗਣਤੰਤਰ ਦਿਵਸ ਹੁੰਦਾ, ਜਿਹੜੇ ਹਨਾ ਝੰਡੇ ਝੁਲਾਉਂਦੇ ਨੇ ਐ ਦਿੱਲੀ ਲਾਲ ਕਿਲੇ ਤੇ, ਉੱਥੇ ਤੁਹਾਨੂੰ ਪਤਾ ਹੀ ਹੈ ਪੰਜਾਬ ਦੀ ਜਿਹੜੀ ਝਾਂਕੀ ਨਹੀਂ ਨਿਕਲ ਰਹੀ, ਇਹਨਾਂ ਨੇ ਪਹਿਲਾਂ ਹੀ ਸਾਈਡ ਕਰਤਾ। ਤੇ ਅਸੀਂ ਫਿਰ ਜਿਹੜੇ ਕਰਤੱਵ ਨੇ ਖਾਲਸੇ ਨੇ ਤੇ ਦਿਖਾਣੇ ਦਿਖਾਣੇ ਨੇ ਮਿੱਤਰਾ, ਨਹੀਂ ਤੇ ਦਿੱਲੀ ਜਾ ਕੇ ਦਿਖਾਣੇ ਸੀ, ਤੇ ਉਹ ਕੰਮ ਅਸੀਂ ਫਿਰ ਜਿਹੜਾ ਹੈ ਉਹ ਕੌਮੀ ਇਨਸਾਫ, ਹਾਂ ਕੌਮੀ ਇਨਸਾਫ ਮੋਰਚੇ ਤੇ ਹੀ ਅਸੀਂ ਉਹ ਪਰੇਡ ਦਿਖਾਣੀ ਹੈ।
ਹਾਂਜੀ, ਆਪਣੇ ਦੇਸ਼ 'ਚ ਹੀ ਕਰ ਲੈਣਾ ਹੈ, ਆਪ ਹੀ ਅਸੀਂ ਦਿਖਾ ਦੇਣਾ ਵੀ ਟੁਕੜੀਆਂ ਖਾਲਸੇ ਦੀਆਂ ਵੀ ਵੇਖੋ ਕਿੱਦਾਂ ਦੀਆਂ ਹੁੰਦੀਆਂ।
ਤੇ ਅਸੀਂ ਦਸ ਵਜੇ ਦਾ ਉੱਥੇ ਪ੍ਰੋਗਰਾਮ ਹੈ, ਸੱਦਾ ਪੱਤਰ ਆ ਸਾਰੀ ਸੰਗਤ ਨੂੰ।
ਕਿਹੜੀ ਜਗ੍ਹਾ, ਕਿਹੜੀ ਜਗ੍ਹਾ
ਕੌਮੀ ਇਨਸਾਫ ਮੋਰਚਾ ਜਿਹੜਾ ਲੱਗਾ ਹੋਇਆ ਇੱਕ ਸਾਲ ਤੋਂ ਵਾਈ ਪੀ ਐਸ ਚੌਂਕ, ਹਾਂਜੀ ਮੋਹਾਲੀ, ਚੰਡੀਗੜ੍ਹ ਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੀ ਬਰੂਹਾਂ ਤੇ ਲੱਗਾ ਹੋਇਆ ਵਾਈ ਪੀ ਐਸ ਚੌਂਕ ਤੇ।
ਜੀ?
ਆਪ ਜੀ ਆ ਕੇ ਉੱਥੇ ਸਾਡਾ ਸਾਥ ਦਿਓ, ਚੜ੍ਹਦੀ ਕਲਾ ਦੇ ਵਿੱਚ ਆਪਾਂ ਆਪਣੇ ਕਰਤੱਵ ਉੱਥੇ ਦਿਖਾਣੇ ਹੈ ਜੀ।
ਧੰਨਵਾਦ ਜੀ।
ਹਾਂਜੀ, ਰਹੀ ਗੱਲ ਡਰਾਈਵਰਾਂ ਵਾਲੀ, ਆ ਤੁਸੀਂ ਸਵਾਲ ਕਰਿਆ ਸੀਗਾ ਵੀ ਜਿਹੜਾ ਇਹ ਭਾਈ ਡਰਾਈਵਰਾਂ ਨਾਲ ਇੰਨਾ ਕਿਉਂ ਮਾੜਾ ਹੁੰਦਾ, ਇਹ ਸਰਕਾਰਾਂ ਕਿਉਂ ਇਹਨਾਂ ਨੂੰ ਜਿਹੜਾ ਇਹ ਵੀ ਇੱਦਾਂ ਇਹ ਚੈਲੰਜ ਕਰਦੇ ਨੇ।
ਜੀ ਜੀ
ਮੈਂ ਖੁਦ ਆਪ ਹੈਵੀ ਡਰਾਈਵਰ ਰਿਹਾ ਬਾ ਵੀ ਮੈਂ ਵੀ ਲਾਈਨ ਤੇ ਚੱਲਦਾ ਰਿਹਾ, ਵੀ ਮੈਂ ਦੇਖਿਆ ਕਿ ਲੋਕਾਂ ਦੇ ਹਾਲਾਤ ਇੰਨੇ ਹੋ ਗਏ ਮਾੜੇ ਨਾ, ਉਹਨਾਂ ਲੋਕਾਂ ਨੂੰ ਬਿਨਾਂ ਲਾਇਸੈਂਸਾਂ ਤੋਂ, ਬਿਨਾਂ ਟ੍ਰੇਨਿੰਗ ਤੋਂ, ਬਿਨਾਂ ਕਾਸੀ ਤੋਂ ਗੱਡੀਆਂ ਫੜਾ ਦਿੰਦੇ ਨੇ। ਕੋਈ ਮੈਡੀਕਲ ਨਹੀਂ ਇਹਨਾਂ ਲੋਕਾਂ ਦਾ ਹੋ ਰਿਹਾ, ਅੱਖਾਂ ਤੇ ਦਿਖਦਾ ਤੱਕ ਨਹੀਂ ਇਹਨਾਂ ਲੋਕਾਂ ਨੂੰ, ਤੇ ਐਦਾਂ ਦੇ ਮੈਂਟਲ ਬੰਦੇ ਹੈਗੇ ਨੇ ਕਿ ਹੈਵੀ ਵੇਟ ਦੇ ਅੱਗੇ ਬ੍ਰੇਕਾਂ ਮਾਰਦੇ ਨੇ। ਤੇ ਹੁਣ ਜਦੋਂ ਹੈਵੀ ਵੇਟ ਦੇ ਅੱਗੇ ਤੁਸੀਂ ਬ੍ਰੇਕ ਮਾਰੋਗੇ ਯਾਰ, ਹੈਵੀ ਵੇਟ ਤੁਹਾਡੇ ਉੱਤੇ ਹੀ ਚੜ੍ਹੇਗਾ। ਜੇ ਮੰਨ ਕੇ ਚੱਲੋ ਅੱਸੀ ਦੀ ਸਪੀਡ ਤੇ, ਸੱਤਰ ਸੱਠ ਦੀ ਸਪੀਡ ਤੇ ਇੱਕ ਹੈਵੀ ਵੇਟ ਜਾ ਰਿਹਾ ਤੇ ਉਸ ਤੇ ਤੁਸੀਂ ਕੋਈ ਲਾਈਟ ਵੇਟ ਅੱਗੇ ਉਹਦੇ ਬ੍ਰੇਕ ਮਾਰੇਗਾ ਤਾਂ ਵੇਟ ਆ ਕੇ ਉਹਦੇ ਉੱਤੇ ਹੀ ਚੜ੍ਹੇਗਾ ਤਾਂ ਕੀ ਕਰੇਗਾ? ਦੋਸਤੋ, ਇਹ bhagwant mann ਨੂੰ ਵੀ ਚਾਹੀਦਾ, ਸਰਕਾਰਾਂ ਨੂੰ, ਮੋਦੀ ਨੂੰ ਵੀ ਚਾਹੀਦਾ ਕਿ ਹੈਵੀ ਵੇਟ ਡਰਾਈਵਰਾਂ ਨੂੰ ਨਾ ਜਿਹੜਾ ਹੈਗਾ ਪਰੇਸ਼ਾਨ ਕਰਨਾ ਬੰਦ ਕਰ ਦਿਓ, ਤੇ ਨੰਬਰ ਦੋ ਉਹਨਾਂ ਦੀਆਂ ਵਧੀਆ ਇੰਸ਼ੋਰੈਂਸਾਂ ਹੋਣੀਆਂ ਚਾਹੀਦੀਆਂ ਨੇ, ਤੇ ਵਧੀਆ ਉਹਨਾਂ ਦਾ ਜਿਹੜਾ ਹੈਗਾ ਇਹ ਤਨਖਾਹ ਦਾ ਸਿਸਟਮ ਰੋਜ਼ ਦੀ ਰੋਜ਼ ਹੋਣਾ ਚਾਹੀਦਾ, ਤੇ ਜੋ ਵੀ ਉਹਨਾਂ ਨੂੰ ਈ ਐਸ I ਵਗੈਰਾ ਪ੍ਰੋਪਰ ਮਿਲਣਾ ਚਾਹੀਦਾ। ਕਿਉਂਕਿ ਜੇ ਇੱਕ ਦਿਨ ਸਟਾਪ ਕਰ ਦਿੰਦੇ ਨਾ, ਪੂਰਾ ਦੇਸ਼ ਰੋਣ ਹਾਕਾ ਹੋ ਜਾਂਦਾ ਹੈ, ਚੀਕਾਂ ਪਵਾ ਦਿੰਦੇ ਨੇ ਡਰਾਈਵਰ। ਪਰ ਉਹ ਤਾਂ ਬਹੁਤ ਯੋਧੇ ਨੇ ਵਿਚਾਰੇ, ਦਿਨ ਰਾਤ ਸਾਡੇ ਖਾਤਰ ਜਿਹੜੇ ਗੱਡੀਆਂ ਚਲਾਉਂਦੇ ਨੇ। ਬਰਫਾਂ 'ਚ ਦੇਖੋ, ਧੁੰਦਾਂ 'ਚ ਕਿਵੇਂ ਕਿਵੇਂ ਧੁੰਦਾਂ 'ਚ ਇੱਦਾਂ ਐਕਸੀਡੈਂਟ ਹੁੰਦੇ ਨੇ, ਡਰਾਈਵਰ ਫਿਰ ਵੀ ਤੁਹਾਨੂੰ ਜਿਹੜਾ ਮਾਲ ਪਹੁੰਚਾਉਂਦੇ ਨੇ ਖਾਣੇ ਨੂੰ, ਹੈ ਨਾ। ਤੁਹਾਨੂੰ ਕਦੇ ਔਖੀ ਆਈ ਦੱਸੋ? ਆ ਤਾਂ ਮੈਂ ਆਹੀ ਗੱਲ ਕਹਾਂਗਾ, ਆਪਾਂ ਡਰਾਈਵਰ ਵੀਰਾਂ ਦੇ ਹੱਕ 'ਚ ਹਾਂ, ਕੋਈ ਸਜ਼ਾ ਨਹੀਂ ਹੋਏਗੀ, ਦੱਬ ਕੇ ਚਲਾਓ। ਜਿਹੜਾ ਕੋਈ ਇੱਦਾਂ ਦਾ ਕੋਈ ਟਾਇਰ ਥੱਲੇ ਆਉਂਦਾ ਵੀ ਹੈ ਸਿੰਘ ਸ਼ਹੀਦ, ਇਹ ਪ੍ਰਣਾਮ ਸ਼ਹੀਦਾਂ ਨੂੰ। ਤੇ ਬਾਕੀ ਆਪਣਾ ਇੱਦਾਂ ਹੈਗਾ ਮੈਡੀਕਲ ਵਗੈਰਾ ਸਭ ਸਰਕਾਰ ਸਹੂਲਤਾਂ ਦੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਸਤਿ ਸ਼੍ਰੀ ਅਕਾਲ।
ਇੱਕ ਗੱਲ ਮੈਂ ਦੱਸਣਾ ਚਾਹੁੰਦਾ ਜੀ, ਜਿਹੜਾ ਝਾਕੀ ਬਾਹਰ ਕੱਢਣ ਦੀ ਗੱਲ ਕੀਤੀ ਹੈ ਨਾ, ਪੰਜਾਬ ਦੀ ਝਾਕੀ ਬਾਹਰ ਕੱਢੀ ਹੈ, ਇਹ ਹਿੰਦੁਸਤਾਨ ਦੀ ਸਰਕਾਰ ਨਾ ਸਾਨੂੰ ਫੀਲ ਕਰਵਾ ਰਹੀ ਹੈ ਵੀ ਵਾਕਈ ਤੁਸੀਂ ਹਿੰਦੁਸਤਾਨ ਦਾ ਹਿੱਸਾ ਨਹੀਂ ਹੈਗੇ।
ਹਾਂ ਬਿਲਕੁਲ।
ਸਾਡੇ ਯੋਧੇ ਜਿਹੜੇ ਅੰਦਰ ਬੰਦ ਨੇ, ਸੰਵਿਧਾਨ ਦੇ ਹਿਸਾਬ ਨਾਲ ਸਜ਼ਾਵਾਂ ਹੋਈਆਂ, ਸੰਵਿਧਾਨ ਦੇ ਹਿਸਾਬ ਨਾਲ ਸਜ਼ਾਵਾਂ ਪੂਰੀਆਂ ਵੀ ਹੋ ਗਈਆਂ, ਉਹਨਾਂ ਨੂੰ ਫਿਰ ਵੀ ਨਹੀਂ ਕੱਢਿਆ ਜਾ ਰਿਹਾ। ਇਹ ਤੁਸੀਂ ਇੱਕ ਨਾ ਸਰਬਜੀਤ ਫਿਲਮ ਆਈ ਸੀ, ਇੱਕ ਬੰਦਾ ਉੱਧਰ ਚਲ ਗਿਆ ਸੀ ਤਾਂ ਉਹਨੂੰ ਬਹੁਤ ਸਾਲ ਬਾਹਰ ਨਹੀਂ, ਉੱਥੇ ਹੀ ਮਰਨਾ ਪਿਆ ਉਹਨੂੰ। ਉਹ ਚੀਜ਼ਾਂ ਸਾਡੇ ਨਾਲ ਇੱਥੇ ਹਿੰਦੁਸਤਾਨ 'ਚ ਹੋ ਰਹੀਆਂ ਨੇ। ਸਾਨੂੰ ਬਕਾਇਦਾ ਫੀਲ ਕਰਵਾਈ ਜਾ ਰਹੀ ਹੈ ਬਾਰ-ਬਾਰ ਇਹ ਗੱਲ ਵੀ ਤੁਸੀਂ ਸਾਡਾ ਹਿੱਸਾ ਨਹੀਂ ਹੈਗੇ। ਤਾਂ ਕਰਕੇ ਇਹ ਇਹਨਾਂ ਦੀਆਂ ਗਲਤੀਆਂ ਨੇ, ਇਹਨਾਂ ਨੂੰ ਭੁਗਤਣੀਆਂ ਪੈਣਗੀਆਂ। ਹੁਣ ਇੱਕ ਦੂਜੇ ਨੂੰ ਗਲ ਦੂਜੇ ਨੂੰ ਦੋਸ਼ ਨਾ ਦੇਣ। ਇਹ ਹਿੰਦੂ ਰਾਸ਼ਟਰ ਯਾਦ ਕਰਵਾ ਕਰਵਾ ਕੇ ਸਾਨੂੰ ਯਾਦ ਕਰਵਾ ਰਹੇ ਨੇ ਵੀ ਤੁਹਾਡਾ ਵੀ ਸਿੱਖ ਰਾਸ਼ਟਰ ਸੀਗਾ ਔਰ ਤੁਹਾਨੂੰ ਲੈਣਾ ਚਾਹੀਦਾ।
ਬਿਲਕੁਲ ਬਿਲਕੁਲ।
ਤੇ ਹੁਣ ਜੇ ਅਸੀਂ ਲੈਣ ਤੇ ਆ ਗਏ, ਭੁਗਤਣ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗਾਰਾ ਛਕਾ
ਗੱਜ ਕੇ ਜਕਾਰੇ ਜਾਵੇ, ਨਿਹਾਲ ਹੋ ਜਾਵੇ। ਅਮਰ ਸਿੰਘ ਜਥੇਦਾਰ ਬਾਬਾ ਦੀਪ ਸਿੰਘ ਜੀ ਨੂੰ ਭਾਵੇ ਚੜ੍ਹਦੀ ਕਲਾ ਹੋ ਜਾਵੇ। ਸ੍ਰੀ ਅਕਾਲ। ਸੋ ਭਾਈ ਸਾਹਿਬ, ਤੁਹਾਡੇ ਆਪਾਂ ਚੈਨਲ ਦੇ ਮਾਧਿਅਮ ਨਾਲ ਸਭ ਨੂੰ ਸੱਦਾ ਦਿੰਦੇ ਆ ਕਿ ਛੱਬੀ ਤਰੀਕ ਵੱਧ ਚੋੜ ਵੱਧ ਚੜ੍ਹ ਕੇ ਸ਼ਸਤਰਧਾਰੀ ਹੋ ਕੇ ਨਿਸ਼ਾਨ ਸਾਹਿਬ ਲੈ ਕੇ ਉੱਥੇ ਪਹੁੰਚੋ ਤੇ ਮੋਹਾਲੀ ਦੇ ਵਿੱਚ ਆਪਣੇ ਆਪਣੇ ਕੌਤਕ ਦਿਖਾਈਏ। ਵਾਹਿਗੁਰੂ ਜੀ ਕਾ ਖਾਲਸਾ।
ਕਰਤੱਬ ਕਰਤੱਬ ਦਿਖਾਏਗਾ ਖਾਲਸਾ, ਕਰਤੱਬ ਦਿਖਾਏ ਜਾਣਗੇ। ਸਕਿੱਲਾਂ ਤਿਆਰ ਆਪੇ ਹੋ ਜਾਣੀਆਂ ਜਦੋਂ ਕਰਤੱਬ ਦਿਖਾਣੇ ਸ਼ੁਰੂ ਕਰ ਦੇਣੇ, ਠੀਕ ਹੈ ਨੇ? ਪ੍ਰੈਕਟੀਕਲ ਹੀ ਹੈ ਸਾਰਾ ਕੁਝ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਦੇ ਨਾਲ ਕਿਰਪਾਲ ਸਿੰਘ ਲੋਹਗੜ੍ਹ।